ਨੂੰ ਇਕੱਠਾ ਕੀਤਾ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਜਦੋਂ ਵੀ ਆਉਂਦੇ ਨੇ, ਜਿਸ ਜੋਸ਼ ਨਾਲ, ਜਿਸ ਹੋਸ਼ ਨਾਲ, ਜਿਸ ਲਿਆਕਤ ਨਾਲ, ਜਿਸ ਸਿਆਣਪ ਨਾਲ, ਜਿਸ ਸੁਹਜਮਈ ਤਰੀਕੇ ਨਾਲ ਤੁਹਾਡੇ ਨਾਲ ਉਹ ਰਸਨਾ ਦੀ ਸਾਂਝ ਕਰਦੇ ਆ, ਇਹ ਬੇਟਾ ਸਾਰਿਆਂ ਦੇ ਨਸੀਬ ਨਹੀਂ ਹੁੰਦਾ। ਛੋਟਾ ਜਿਹਾ ਸਕੂਲ ਹੈ ਆਪਣਾ। ਇਦਾਂ ਦੇ ਲੈਕਚਰਸ ਲਈ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਵੱਡੇ ਵੱਡੇ ਕਾਲਜ ਕਿੰਨੇ ਕੁ ਪੈਸੇ ਪੇ ਕਰ ਜਾਂਦੇ ਨੇ, ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਬਹੁਤ ਸਾਰੇ ਵਿਦਵਾਨ ਲੋਕਾਂ ਨੂੰ ਇਹ ਯੂਨੀਵਰਸਿਟੀਆਂ, ਕਾਲਜ ਇਦਾਂ ਦੇ ਲੈਕਚਰਸ ਦੇਣ ਵਾਸਤੇ ਬੜਾ ਇੱਕ ਵੱਡਾ ਫੰਡ ਮੈਨੇਜ ਕਰਦੇ ਆ। ਅਸੀਂ ਸ਼ੁਕਰਗੁਜ਼ਾਰ ਹਾਂ ਉਸ ਪਰਮੇਸ਼ਵਰ ਦੇ ਕਿ ਇਦਾਂ ਦੇ ਗੁਰਸਿੱਖ ਸਾਡੇ ਕੋਲੇ ਬਿਨਾਂ ਕਿਸੇ ਸਵਾਰਥ ਦੇ, ਬਿਨਾਂ ਕਿਸੇ ਆਸ ਦੇ ਆਪਣਾ ਉਹ ਕੀਮਤੀ ਸਰਮਾਇਆ ਸਮਾਂ ਸਾਨੂੰ ਕਿਉਂ ਦੇ ਕੇ ਜਾਂਦੇ ਆ, ਸਵਾਲ ਖੜਾ ਹੁੰਦਾ। ਉਹ ਆਪਣੇ ਵਰਗੇ ਸਾਡੇ ਚੋਂ ਕੁਝ ਹੋਰ ਲੱਭਣਾ ਚਾਹੁੰਦੇ ਆ। ਜਿਵੇਂ ਜਿਵੇਂ ਅਸੀਂ ਵੱਡੇ ਆ, ਜਿਵੇਂ ਉਹਨਾਂ ਦੀ ਸੋਚ ਆ, ਤਿਵੇਂ ਮੇਰੀ ਵੀ ਸੋਚ ਆ। ਮੌਤ ਦਾ ਤੇ ਪਤਾ ਨਹੀਂ ਕਿਹੜੇ ਪਲ ਆ ਜਾਣੀ, ਪਰ ਇਹ ਤਾਂ ਸੱਚਾਈ ਹੈ ਕਿ ਜਿਹੜਾ ਜੀਵਨ ਦਾ ਪ੍ਰਵਾਹ ਹੈ, ਉਹਦੇ ਚ ਬੁਢੇਪਾ, ਬੁਢੇਪੇ ਤੋਂ ਬਾਅਦ ਅੰਤ ਆਣਾ ਹੀ ਆਣਾ ਹੈ। ਤੇ ਹਰ ਮਾਂ-ਬਾਪ, ਹਰ ਵੱਡਾ ਇਨਸਾਨ ਜਿਹੜਾ ਹੈਗਾ ਨਾ, ਵੱਡੇ ਤੋਂ ਭਾਵ ਉਮਰ ਦੇ ਤਜਰਬੇ ਨਾਲ ਚਾਹੁੰਦਾ ਕਿ ਜਿਹੜੇ ਮੇਰੇ ਬੱਚੇ ਆ, ਮੇਰੀ ਅਗਲੀ ਜਨਰੇਸ਼ਨ ਹੈ ਨਾ, ਉਹ ਕੁਝ ਇਸ ਤਰ੍ਹਾਂ ਦਾ ਹੀ ਰੂਪ ਬਣ ਕੇ ਉਮੜੇ ਜਾਂ ਅੱਗੇ ਆਵੇ ਕਿ ਉਹਨੂੰ ਆਪਣੇ ਆਪ ਨੂੰ ਉਹਨਾਂ ਦੇ ਵਿੱਚ ਮਹਿਸੂਸ ਕਰਨ ਉਹ ਸਾਰੇ। ਸੋ ਬੇਟਾ, ਮੇਰੀ ਜੋ ਮੇਰੀ ਆਪਣੀ ਸੋਚ ਆ, ਇਹ ਕਿੰਨੀ ਸਹੀ ਹੈ ਇਹ ਨਹੀਂ ਮੈਨੂੰ ਪਤਾ, ਪਰ ਮੇਰੀ ਆਪਣੀ ਸੋਚ ਜਿਹੜੀ ਸਭ ਤੋਂ ਉੱਪਰ ਦੀ ਉਹ ਇਹੀ ਆ ਕਿ ਇਹਨਾਂ ਦਾ ਕਾਰਜ ਮੇਨ ਇਹੀ ਹੈ ਕਿ ਉਹ ਸਾਨੂੰ ਗੁਰੂ ਵਾਲੇ ਤਾਂ ਬਣਾਉਣਾ ਹੀ ਚਾਹੁੰਦੇ ਆ, ਉਸ ਪਾਤਸ਼ਾਹ ਦੀ ਤੇ ਸੰਤਾਨ ਅਸੀਂ ਹੈਗੇ ਆ, ਉਹਨੂੰ ਸਵਾਰਨਾ ਚਾਹੁੰਦੇ ਆ, ਨਾਲ ਇਹ ਵੀ ਚਾਹੁੰਦੇ ਆ ਕਿ ਇਦਾਂ ਦੇ ਇਨਸਾਨ ਬਣੋ ਵੀ ਆਪ ਤਾਂ ਸੋਝੀ ਲਓ, ਲੋਕਾਂ ਨੂੰ ਹੋਰਨਾਂ ਨੂੰ ਵੀ ਦਿਓ, ਤਾਂ ਹੀ ਦੱਸੋਗੇ ਕਿ ਨਹੀਂ। ਬਾਰ-ਬਾਰ ਸਵਾਲ ਕਰਦੇ ਆ ਤੁਹਾਨੂੰ। ਦੱਸਣ ਤੋਂ ਭਾਵ ਇਹੀ ਹੈ ਕਿ ਜਿਵੇਂ ਉਹ ਦੱਸ ਰਹੇ ਨੇ ਆਪਣੇ ਤਜਰਬੇ ਦੀਆਂ ਗੱਲਾਂ, ਆਪਣੀਆਂ ਜੀਵਨ ਦੀਆਂ ਕੁਝ ਕਮੀਆਂ, ਕੁਝ ਅਜਿਹੇ ਦਬਾਅ ਜਿਹਦੇ ਹੇਠ ਆ ਕੇ ਉਹਨਾਂ ਨੂੰ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਿਹੜੀਆਂ ਅੱਜ ਉਹਨਾਂ ਨੂੰ ਲੱਗਦਾ ਹੈ ਕਿ ਜੇ ਉਹ ਸ਼ਾਇਦ ਉੱਥੇ ਕਿ ਰਹਿ ਜਾਂਦੇ ਤਾਂ ਮੁਸ਼ਕਲਾਂ ਨਹੀਂ ਸੀ ਰਹਿਣੀਆਂ, ਮੁਸੀਬਤਾਂ ਬਣ ਜਾਣੀਆਂ ਸੀ ਤੇ ਸ਼ਾਇਦ ਇਹ ਜੀਵਨ ਹੀ ਨਹੀਂ ਸੀ ਮਿਲਣਾ। ਇਹ ਸੱਚ ਆ। ਤੇ ਬੇਟਾ, ਉਹ ਅੱਜ ਨਿੱਕੀ ਜਿਹੀ ਉਮਰੇ ਤੁਹਾਨੂੰ ਸਾਰਾ ਕੁਝ ਦੱਸ ਰਹੇ। ਤੁਸੀਂ ਛੋਟੀ ਉਮਰ 'ਚ, ਅਸੀਂ ਵੱਡੇ ਆਪਣੇ ਤਜਰਬੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਅਸੀਂ ਉਹ ਸਰਮਾਇਆ ਤੁਹਾਨੂੰ ਦੇ ਰਹੇ ਹਾਂ, ਉਹ ਪੂੰਜੀ ਦੇ ਰਹੇ ਹਾਂ ਜਿਹਦੀ ਕੋਈ ਮੁੱਲ ਨਹੀਂ ਹੈਗਾ, ਜਿਹੜੀ ਕਿਸੇ ਬੈਂਕ 'ਚੋਂ ਨਹੀਂ ਮਿਲਣੀ, ਕਿਸੇ ਵਿਰਾਸਤ 'ਚੋਂ ਨਹੀਂ ਜੇ ਮਿਲਣੀ। ਇਹ ਸੰਭਲਣਾ ਹੈ, ਇਸ ਪੂੰਜੀ ਦਾ ਕਿੰਨਾ ਇਸਤੇਮਾਲ ਕਰਨਾ ਹੈ, ਇਹਨੂੰ ਅਗਾਂਹ ਹੋਰਨਾਂ ਨਾਲ ਕਿੰਨਿਆਂ ਨਾਲ ਵਟਾਉਣਾ ਹੈ, ਕਿੰਨਿਆਂ ਨਾਲ ਸਾਂਝਾ ਕਰਨਾ ਹੈ, ਕਿੰਨਿਆਂ ਨਾਲ ਐਕਸਚੇਂਜ ਕਰਨਾ ਹੈ, ਤੁਹਾਡੇ ਤੇ ਨਿਰਭਰ ਕਰਦਾ। ਇਹ ਤੁਸੀਂ ਕਿਹਦੇ ਕਿਹਦੇ ਨਾਲ ਐਕਸਚੇਂਜ ਕਰ ਸਕਦੇ ਹੋ? ਆਪਣੇ ਮਾਂ-ਬਾਪ ਨਾਲ ਸਭ ਤੋਂ ਪਹਿਲਾਂ, ਆਪਣੇ ਪਰਿਵਾਰ 'ਚ, ਉਸ ਤੋਂ ਬਾਅਦ ਤੁਹਾਡੇ ਆਪਣੇ ਰਿਲੇਸ਼ਨ 'ਚ, ਸਭਨਾਂ ਨਾਲ ਸਾਂਝਾ ਕਰੋ। ਇਹ ਉਹ ਪੂੰਜੀ ਹੈ ਜਿਹੜੀ ਵਟਾਇਆਂ ਹੋਰ ਵਧਣੀ ਹੈ, ਜਿਹੜੀ ਹੋਰ ਬਰਕਤਾਂ ਲੈ ਕੇ ਆਊਗੀ ਤੇ ਨਾਲ ਦੀ ਨਾਲ ਤੁਹਾਡੀ ਆਪਣੀ ਇੱਕ ਵਿਅਕਤਿਤਵ ਦੀ ਪਹਿਚਾਣ ਵੀ ਬਣਾਏਗੀ, ਤੁਹਾਡਾ ਇੱਕ ਆਪਣਾ ਨਿੱਜੀ ਜਿਹੜਾ ਰੁਤਬਾ ਹੈ ਉਹਦਾ ਕੱਦ ਵੀ ਵਧਾਊਗੀ। ਇਹ ਵੀ ਸੱਚ ਹੈ, ਕਿਉਂਕਿ ਜਦੋਂ ਮਨੁੱਖ ਕਿਸੇ ਨਾਲ ਕੁਝ ਸਿਆਣੀਆਂ ਗੱਲਾਂ ਕਰਦਾ ਤਾਂ ਬੋਲੇ ਤੋਂ ਬੁੱਢਾ ਬਣ ਜਾਂਦਾ ਹੈ। ਤੁਹਾਨੂੰ ਵੀ ਪਤਾ ਹੈ, ਸਭ ਜਾਣਦੇ ਹੋ ਤੁਸੀਂ। ਅਕਲ ਪੱਖ ਤੋਂ ਤੁਹਾਡੇ 'ਚ ਕੋਈ ਕਮੀ ਨਹੀਂ ਹੈ। ਐਨਰਜੀ ਕਦੇ ਨਿਰੋਏ ਹੋ ਤੁਸੀਂ ਬਿਲਕੁਲ, ਕੋਈ ਐਬ ਨਹੀਂ, ਕੋਈ ਫਰੇਬ ਨਹੀਂ, ਕੋਈ ਝੂਠ ਨਹੀਂ। ਬੱਚੇ ਮਨ ਕੇ ਸੱਚੇ, ਰੱਬ ਦਾ ਰੂਪ ਹੀ ਹੁੰਦੇ ਨੇ, ਇਹ ਤਾਂ ਮੰਨਦੇ ਆ ਨਾ। ਜਦੋਂ ਤੁਸੀਂ ਬਾਣੀ ਅਲਾਪਦੇ ਹੋ ਨਾ, ਤੁਸੀਂ ਜਾਪ ਕਰਦੇ ਹੋ, ਹਰ ਸੈਚਰਡੇ ਨੂੰ ਸ਼ਨੀਵਾਰ ਇੱਥੇ ਅਲਾਪਦੇ ਹੋ, ਤੇ ਮੈਂ ਬੈਠਾ ਤੁਹਾਡੇ 'ਚ ਕਈ ਵਾਰੀ ਸੰਗਤੀ ਰੂਪ 'ਚ ਤੇ ਸ਼ਾਮਲ ਨਹੀਂ ਹੁੰਦਾ, ਪਰ ਮੇਰਾ ਮਨ ਇੱਥੇ ਹੀ ਹੁੰਦਾ। ਉਹ ਮਹਿਸੂਸ ਕਰਦਾ ਸਾਡੀ ਬਨਸਪਤੀ ਪਵਨ ਚਵਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ, ਜਿਹੜੀ ਇਹ ਆਰਤੀ ਆਰਾਧਨਾ, ਜਿਹੜੀ ਭਗਤੀ ਤੁਹਾਡੀ ਜਦੋਂ ਤੁਸੀਂ ਅਲਾਪਦੇ ਹੋ ਨਾ, ਬੱਚੇ ਮੂੰਹ ਚੋਂ ਬਾਣੀ ਪੜ੍ਹਦੇ ਹੋ, ਤੇ ਆਲੇ ਦੁਆਲੇ ਦੀਆਂ ਫਸਲਾਂ ਤੱਕ ਆਨੰਦ ਲੈਂਦੀਆਂ ਇਸ ਚੀਜ਼ ਦਾ, ਜਿੱਥੋਂ ਤੱਕ ਉਹ ਆਵਾਜ਼ ਜਾਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਔਰ ਮੇਰੇ ਵਰਗਾ ਬੰਦਾ ਝੂਠਾ, ਪਾਪੀ, ਪਖੰਡੀ, ਕਿਉਂਕਿ ਜਦੋਂ ਮੈਂ ਵੱਡਾ ਹੋ ਗਿਆ, ਮੈਂ ਇੱਕ ਬਿਜ਼ਨਸ ਵੀ ਕਰ ਰਿਹਾ, ਤੇ ਬਿਜ਼ਨਸ ਦੇ ਵਿੱਚ ਆ ਕੇ ਬੰਦਾ ਕਈ ਤਰ੍ਹਾਂ ਦੇ ਭੇਖ ਕਰਦਾ ਹੈ, ਪਖੰਡ ਕਰਦਾ ਹੈ, ਕਈ ਤਰ੍ਹਾਂ ਦੀ ਜ਼ੁਬਾਨ ਦਾ ਇਸਤੇਮਾਲ ਕਰਦਾ ਹੈ, ਔਰ ਕਈ ਤਰ੍ਹਾਂ ਦੇ ਮਨ 'ਚ ਲੋਭ ਲਾਲਚ ਵੀ ਹੁੰਦੇ ਆ ਔਰ ਡਰ ਵੀ ਹੁੰਦੇ ਆ। ਆਪਣੇ ਆਪ ਨੂੰ ਮੈਨੇਜ ਕਰਨ ਦਾ ਡਰ ਵੀ ਹੁੰਦਾ ਹੈ, ਆਪਣੇ ਆਪ ਆਪਣੀ ਆਪਣੀ ਇੱਜ਼ਤ, ਆਪਣਾ ਸਤਿਕਾਰ ਬਹਾਲ ਰੱਖਣ ਦਾ ਡਰ ਵੀ ਹੁੰਦਾ ਹੈ ਕਿਵੇਂ ਮੈਨੇਜ ਕਰਨਾ। ਕਈ ਵਾਰੀ ਬਹੁਤ ਸਾਰੇ ਕੰਮ ਅਸੀਂ ਡਰ ਦੇ ਮਾਰੇ ਕਰਦੇ ਹਾਂ, ਨਹੀਂ ਵੀ ਕਰਨੇ ਚਾਹੁੰਦੇ ਹੁੰਦੇ, ਔਰ ਬਹੁਤ ਸਾਰੇ ਕੰਮ ਉਹੀ ਹੀ ਜਿਹੜੀ ਬੰਦਿਸ਼ ਵਾਲਾ ਡਰ ਆ ਸਾਡੇ ਕੋਲੇ ਕਰਾਉਂਦਾ ਵੀ ਇਹ ਕਰਨਾ ਹੀ ਕਰਨਾ ਹੈ, ਇਹ ਭਲਿਆ ਕਰਨਾ ਹੀ ਕਰਨਾ ਹੈ। ਪਰ ਬੇਟਾ ਜਿਹੜਾ ਆਨੰਦ ਤੁਹਾਡੇ ਕੋਲੋਂ ਮਿਲਦਾ ਹੈ ਨਾ, ਉਹ ਆਨੰਦ ਆਪਾਂ ਨੂੰ ਕਿਤੇ ਵੀ ਹੋਰ ਨਹੀਂ ਮਿਲਦਾ। ਮੈਂ ਪਹਿਲਾਂ ਵੀ ਵੀਰ ਜੀ ਨਾਲ ਜ਼ਿਕਰ ਕਰ ਰਿਹਾ ਸੀ ਵੀ ਸਾਨੂੰ ਹੌਲੀ ਹੌਲੀ, ਮੈਂ ਨਾਂ ਨਹੀਂ ਲਊਂਗਾ, ਉਹਨਾਂ ਸਥਾਨਾਂ ਤੇ ਜਾਣ ਦੀ ਲੋੜ ਨਹੀਂ, ਦਰਸ਼ਨਾਂ ਦੀ ਲੋੜ ਨਹੀਂ, ਜਿਹੜੇ ਦਰਸ਼ਨ ਸਾਨੂੰ ਤੁਹਾਡੇ ਚੋਂ ਹੋ ਰਹੇ, ਜਿਹੜੇ ਦਰਸ਼ਨ ਸਾਨੂੰ ਤੁਹਾਡੇ ਚੋਂ ਹੋ ਰਹੇ ਆ। ਔਰ ਆਪਾਂ ਨਤਮਸਤਕ ਹੁੰਨੇ ਆ, ਤੁਹਾਨੂੰ ਵੀ ਪਤਾ, ਸਵੇਰੇ ਆ ਕੇ ਤੁਹਾਡੇ ਚਰਨਾਂ 'ਚ ਖਲੋਨੇ ਆ। ਇਹ ਵੱਖਰੀ ਗੱਲ ਹੈ ਕਿ ਡੰਡਾ ਵੀ ਰੱਖਣਾ ਪੈਂਦਾ ਸਾਨੂੰ ਸਵਾਰਨ ਵਾਸਤੇ। ਉੱਥੇ ਕੋਈ ਤੁਹਾਡੇ ਨਾਲ ਮੇਰੀ ਕੋਈ ਜਾਂ ਕਿਸੇ ਵੀ ਅਧਿਆਪਕ ਦੀ ਕੋਈ ਵੈਰ ਵਿਰੋਧ ਦੀ ਭਾਵਨਾ ਜਾਂ ਸ਼ਰੀਕਾ ਭਾਈਚਾਰੇ ਦੀ ਭਾਵਨਾ ਨਹੀਂ ਹੈਗੀ। ਉੱਥੇ ਅਸੀਂ ਕੋਈ ਪੈਗ ਪਾ ਕੇ ਨਹੀਂ ਬੈਠੇ ਤੁਹਾਨੂੰ ਪਿਲਾਉਣ ਵਾਸਤੇ, ਡੰਡਾ ਫੜ ਕੇ ਬੈਠੇ ਆ ਇਹਨਾਂ ਚੀਜ਼ਾਂ ਤੋਂ ਬਚਾਉਣ ਵਾਸਤੇ। ਡੰਡਾ ਫੜ ਕੇ ਬੈਠੇ ਆ ਤੁਹਾਡੇ 'ਚ ਐਬ ਨਾ ਆਉਣ, ਬੁਰਾਈਆਂ ਨਾ ਆਉਣ। ਅੱਜ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ, ਜਿਵੇਂ ਵੀਰ ਜੀ ਨੇ ਹੁਣੇ ਲਾਸਟ ਪੰਕਤੀ 'ਚ ਜ਼ਿਕਰ ਕੀਤਾ ਨਾ ਕਿ ਤੁਸੀਂ ਆਪਣੀ ਆਦਤ ਪਾ ਲਓ ਬਾਣੀ ਪੜ੍ਹਨ ਦੀ, ਆਪਣੇ ਆਪ ਨੂੰ ਸਵਾਰਨ ਦੀ, ਆਪਣੇ ਆਪ ਨੂੰ ਇੱਕ ਭੋਜਨ ਦੇ ਰੂਪ 'ਚ ਆਦਤ ਪਾ ਲਓ ਕਿ ਇਹ ਭੋਜਨ ਹੀ ਹੈ। ਤੇ ਬੇਟਾ ਇਹ ਪ੍ਰਵਾਹ ਬਣ ਜਾਣਾ ਤੁਹਾਡੀ ਜ਼ਿੰਦਗੀ 'ਚ। ਤੁਸੀਂ ਨਾ ਚਾਹੁੰਦੇ ਹੋਏ ਵੀ ਵਾਹਿਗੁਰੂ ਵਾਹਿਗੁਰੂ ਔਰ ਅੰਦਰ ਅੰਦਰ ਤੁਰੇ ਜਾਂਦੇ ਹੋਏ ਵੀ ਅਲਾਪੀ ਜਾਣੇ, ਆਪਣੇ ਸ਼ਬਦ ਗਾਇਨ ਕਰੀ ਜਾਣੇ। ਜੇ ਆਦਤ ਪਾ ਲਈ, ਵਾਰਿਸ ਸ਼ਾਹ ਨਾਲ ਤਾਂ ਜਾਂਦੀਆਂ ਨੇ। ਜਿੱਦਣ ਆਦਤ ਪੈ ਗਈ ਨਾ ਸਫ਼ਰ ਕਰਦੇ ਸਮੇਂ ਵਾਹਿਗੁਰੂ ਵਾਹਿਗੁਰੂ ਕਰਨ ਦੀ, ਸਿਮਰਨ ਕਰਨ ਦੀ, ਮੈਂ ਇੱਥੇ ਇੱਕ ਜ਼ਿਕਰ ਕਰੂੰਗਾ, ਇੱਕ ਪ੍ਰੈਕਟੀਕਲ ਜੋ ਮੇਰੇ ਨਾਲ ਪਿਛਲੇ ਦਿਨਾਂ 'ਚ ਵਾਪਰਿਆ। ਦੋ ਘਟਨਾਵਾਂ ਹੋਈਆਂ।
ਮੇਰੇ ਇੱਕ ਵੀਰ ਗੁਰਮੁਖ ਪਰਿਵਾਰ ਮੋਹਾਲੀ ਤੋਂ ਹਰਿਮੰਦਰ ਸਾਹਿਬ ਆਉਂਦੇ ਸਨ। ਸਾਰੇ ਜੀ ਸਵੇਰੇ ਦੋ ਵਜੇ ਤੁਰਨਾ, ਢਾਈ ਵਜੇ ਤੁਰਨਾ, ਗੱਡੀ 'ਚ ਗੰਦੇ ਗੰਦੇ ਗਾਣੇ ਲਾਏ ਹੋਣੇ। ਮੈਂ ਜ਼ਿਕਰ ਨਹੀਂ ਕਰੂੰਗਾ ਕਿਹੜਾ ਗਾਇਕ। ਤੇ ਆਉਣਾ ਕਿੱਥੇ? ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਉਣਾ ਹੈ। ਦੌੜ ਭੱਜ 'ਚ ਗੱਡੀ 'ਚ ਜੋੜੇ ਲਾਉਣੇ ਆ, ਭੱਜੇ ਜਾਣਾ, ਭੱਜੇ ਜਾਣਾ, ਅੰਦਰ ਕੋਸ਼ਿਸ਼ ਕਰਨੀ ਵੀ ਕਿੱਦਾਂ ਵੀ ਇੱਧਰੋਂ ਉੱਧਰੋਂ ਜਾ ਕੇ ਛੇਤੀ ਛੇਤੀ ਮੱਥਾ ਟੇਕ ਜਾਈਏ, ਬਾਹਰ ਆਉਣਾ ਤੇ ਫੇਰ ਕਿੱਥੇ ਗੱਡੀ 'ਚ, ਔਰ ਕੋਸ਼ਿਸ਼ ਕਰਨੀ ਕਿ ਵਾਪਸ ਦਿਨ ਚੜ੍ਹਦੇ ਨੂੰ ਫੇਰ ਉੱਥੇ ਪਹੁੰਚ ਜਾਣਾ। ਕਿੰਨੀ ਦੇਰ ਤੋਂ ਇਹ ਕਰਮ ਚੱਲ ਰਿਹਾ ਸੀ ਮੈਨੂੰ ਨਹੀਂ ਪਤਾ, ਪਰ ਮੈਨੂੰ ਤੇ ਉਸ ਦਿਨ ਕਰਮ ਦੀ ਸਮਾਪਤੀ ਹੋਈ ਪਤਾ ਲੱਗੀ ਜਿੱਦਣ ਰਸਤੇ 'ਚ ਹੀ ਐਕਸੀਡੈਂਟ ਹੋ ਗਿਆ ਔਰ ਤਾਂ ਹੀ ਸਾਰੇ ਮੁੱਕ ਗਏ, ਕੋਈ ਨਹੀਂ ਬਚਿਆ ਉਹਨਾਂ 'ਚ। ਇੱਕ ਉਦਾਹਰਣ ਹੋਰ ਰੀਸੈਂਟ, ਮੇਰੇ ਵੱਡੇ ਨੇ, ਮੇਰੇ ਤੋਂ ਬਹੁਤ ਅਜ਼ੀਜ਼ ਨੇ, ਮੇਰੇ ਸਤਿਕਾਰਯੋਗ ਨੇ, ਲਗਭਗ ਸੱਤਰ ਕਿਲੋਮੀਟਰ ਦੂਰ ਤੋਂ ਆਉਂਦੇ ਨੇ ਸੰਗਰਾਂਦ ਦੇ ਸੰਗਰਾਂਦ ਦੇ ਦਿਨ ਬਾਬਾ ਬੁੱਢਾ ਸਾਹਿਬ। ਰਾਤ ਨੂੰ ਰੱਜ ਕੇ ਸ਼ਰਾਬ ਪੀਂਦੇ ਨੇ ਸਾਰੇ। ਸੰਗਰਾਂਦ ਤੋਂ ਪਹਿਲੇ ਦਿਨ ਵੀ ਸ਼ਨੀਵਾਰ ਪੀਤੀ ਹੈ, ਰੱਜ ਕੇ ਸ਼ਰਾਬ ਪੀਤੀ ਹੈ, ਔਰ ਸਵੇਰੇ ਚਾਰ ਵਜੇ ਉੱਠ ਕੇ ਚਿੱਟੇ ਕੁੜਤੇ ਪਜਾਮੇ ਪਾ ਕੇ, ਪਰਨੇ ਬੰਨ੍ਹ ਕੇ, ਸਾਫੇ ਬੰਨ੍ਹ ਕੇ ਕਿੱਥੇ ਆਉਂਦੇ ਨੇ? ਬਾਬਾ ਬੁੱਢਾ ਸਾਹਿਬ ਮੱਥਾ ਟੇਕਦੇ ਨੇ ਤੇ ਵਾਪਸ। ਤੇ ਮੈਨੂੰ ਬੇਟਾ ਇਦਾਂ ਦੇ ਲੋਕ ਪਸੰਦ ਨਹੀਂ, ਭਾਵੇਂ ਮੇਰੇ ਉਹ ਨਿੱਜੀ ਜੀਵਨ 'ਚ ਮੇਰੇ ਕਿੰਨੇ ਵੀ ਰਿਸ਼ਤੇਦਾਰ ਨਜ਼ਦੀਕੀ ਲੋਕ ਹੋਣ। ਮੈਂ ਕਹਿੰਦਾ ਕਿਸੇ ਵੀ ਗੁਰਦੁਆਰੇ, ਕਿਸੇ ਵੀ ਸ਼ਰਧਾਵਾਨ ਥਾਂ ਤੇ ਇਦਾਂ ਜਾ ਕੇ ਪਖੰਡ ਕਰਨ ਦੀ ਲੋੜ ਨਹੀਂ, ਨਾ ਹੀ ਇਦਾਂ ਕੁਝ ਮਿਲਦਾ, ਨਾ ਮੱਥੇ ਟੇਕੇ ਕੁਝ ਮਿਲਦਾ। ਤੁਸੀਂ ਕਿਤੇ ਵੀ ਨਾ ਜਾਓ, ਤੁਹਾਡੇ ਸਾਰੇ ਖੰਡ ਤੁਹਾਡੇ ਕੋਲ ਨੇ, ਤੁਹਾਡੇ ਅੰਦਰ ਆ ਸਾਰਾ ਕੁਝ। ਤੁਸੀਂ ਆਪਣੇ ਆਪਣੀ ਜਿਹੜੀ ਭਗਤੀ, ਜਿਹੜੀ ਭਗਤੀ ਦੀ ਉਮਰ ਹੈ ਤੁਹਾਡੀ, ਬਾਣੀ ਨੂੰ ਆਧਾਰ ਬਣਾ ਕੇ ਆਪਣੇ ਜੀਵਨ ਨੂੰ ਸਵਾਰੋ ਔਰ ਆਪਣੀ ਜਿਹੜੀ ਵਿੱਦਿਆ ਹੈ, ਦੁਨਿਆਵੀ ਵਿੱਦਿਆ ਹੈ, ਇਹਦੇ ਵਿੱਚ ਆਪਣੇ ਡਾਕੂਮੈਂਟਸ ਨੂੰ ਇੰਨਾ ਸਟਰੋਂਗ ਕਰ ਲਓ ਕਿ ਹਰ ਜਗ੍ਹਾ ਤੁਹਾਨੂੰ ਸਲਾਮ ਹੋਵੇ, ਸਲੂਟ ਹੋਵੇ ਹਰ ਜਗ੍ਹਾ। ਦੁਨੀਆ 'ਚ ਸਨਮਾਨੇ ਜਾਓਗੇ ਆਪਣੇ ਜਿਹੜੇ ਵੀ ਦੁਨਿਆਵੀ ਵਿੱਦਿਆ ਹੈ, ਔਰ ਆਪਣੇ ਪਰਿਵਾਰ ਤੋਂ ਲੈ ਕੇ ਉਸੇ ਸੰਸਾਰ ਦੇ ਵਿੱਚ ਇੱਕ ਵੱਖਰੇ ਵਿਅਕਤਿਤਵ ਦਾ ਜਿਹੜਾ ਹੈਗਾ ਉਹ ਪ੍ਰਭਾਵ ਲੈ ਕੇ ਆਓਗੇ। ਜਿਵੇਂ ਆਪਾਂ ਵੇਖਦੇ ਹਾਂ ਨਾ ਪਾਤਸ਼ਾਹਾਂ ਦੀਆਂ ਮਗਰ ਦਸਤਾਰ ਦੇ ਮਗਰ ਇੱਕ ਗਿਆਨ ਵਾਲਾ ਇੱਕ ਚਾਨਣ, ਇੱਕ ਰੌਸ਼ਨੀ ਦਿੱਤੀ ਹੁੰਦੀ ਹੈ ਚਿੱਤਰਕਾਰਾਂ ਨੇ, ਇੱਕ ਪ੍ਰਕਾਸ਼ ਦਿੱਤਾ ਹੋਵੇਗਾ। ਇਹ ਪ੍ਰਕਾਸ਼ ਤੁਹਾਡੇ ਤੁਹਾਡੀਆਂ ਆਪਣੀਆਂ ਦੇਹਾਂ 'ਚ ਹੋਣਾ ਹੈ। ਜਦੋਂ ਤੁਸੀਂ ਕਿਤੇ ਇੰਟਰਵਿਊ ਦੇਣ ਜਾਓਗੇ, ਜਦੋਂ ਤੁਸੀਂ ਕਿਸੇ ਨੂੰ ਮਿਲਣ ਜਾਓਗੇ, ਕਿਸੇ ਨਾਲ ਆਹਮਣੇ ਸਾਹਮਣੇ ਹੋਣ ਜਾਓਗੇ ਨਾ, ਤੇ ਉਸ ਬੰਦੇ ਨੂੰ ਉਹ ਪ੍ਰਕਾਸ਼ ਫੀਲ ਹੋਣਾ ਹੈ ਤੁਹਾਡੇ ਆਪਣੇ ਵਿਅਕਤਿਤਵ ਚੋਂ, ਕਿਉਂਕਿ ਤੁਹਾਨੂੰ ਦੋਨੇ ਵਿਦਿਆਵਾਂ ਆਉਂਦੀਆਂ ਨੇ। ਇਹ ਸੰਸਾਰੀ ਵਿੱਦਿਆ ਵੀ ਆਉਂਦੀ ਹੈ ਔਰ ਉਸ ਅਧਿਆਤਮਿਕ ਮੇਰੇ ਪਰਮਾਤਮਾ, ਮੇਰੇ ਪਰਮੇਸ਼ਵਰ ਦੀ ਦਿੱਤੀ ਹੋਈ ਦੇਣ, ਜਿਸ ਚੋਂ ਤੁਸੀਂ ਬਾਣੀ ਦੇ ਪੱਕੇ ਆਧਾਰੀ ਹੋ, ਉਸ ਉਸ ਗੁਰਬਾਣੀ ਤੇ ਟੇਕ ਰੱਖ ਕੇ ਤੁਸੀਂ ਆਪਣੇ ਜੀਵਨ ਨੂੰ ਆਧਾਰ ਬਣਾ ਕੇ ਚੱਲਦੇ ਹੋ, ਉਸ ਲੜੀ ਤੇ ਚੱਲਦੇ ਹੋ। ਇਹ ਵੀ ਬੇਟਾ ਇੱਕ ਕੁਦਰਤੀ ਬਖਸ਼ਿਸ਼ ਹੈ, ਕਿਸੇ ਨੂੰ ਵਿਖਾਉਣ ਦੀ ਲੋੜ ਨਹੀਂ, ਇਹਦੇ ਲਈ ਕਿਸੇ ਪ੍ਰਮਾਣ ਦੀ ਲੋੜ ਨਹੀਂ, ਇਹਦੇ ਲਈ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਹੈ। ਤੁਹਾਡੇ ਆਪਣੇ ਵਿਅਕਤਿਤਵ ਦਾ ਉਭਾਰ ਆ। ਸੱਚ ਉਹੀ ਕਿ ਜੇ ਤੁਹਾਡਾ ਸਾਬਤ ਸੂਰਤ ਜਿਹੜਾ ਸਰੀਰ ਹੈਗਾ, ਸਾਬਤ ਸੂਰਤ ਜੇ ਸਰੀਰ ਹੈਗਾ ਤਾਂ, ਤੇ ਜੇ ਬੇਟਾ ਆਪਾਂ ਠੀਕ ਆ, ਉਸ ਪਰਮੇਸ਼ਰ ਦਾ, ਉਸ ਦਾਤੇ ਦਾ, ਸਿਰਜਣਹਾਰ ਦਾ ਵਿਰੋਧ ਕਰਕੇ, ਬਾਰ-ਬਾਰ ਕਟਿੰਗ ਕਰਕੇ, ਮੈਨੂੰ ਅਫਸੋਸ ਹੁੰਦਾ ਬੇਟਾ, ਮੈਨੂੰ ਤੇਈ ਸਾਲ ਹੋ ਗਏ ਸਕੂਲ ਇੱਥੇ ਆਉਂਦਿਆਂ ਨੂੰ। ਪੰਡੋਰੀ ਤਖਤਮਲ ਜੀ ਮੈਂ ਮੇਰਾ ਸੜਕ ਦੇ ਉੱਤੇ ਤਿੰਨ ਦੁਕਾਨਾਂ ਏ ਵਾਲ ਕੱਟਣ ਵਾਲਿਆਂ ਦੀਆਂ। ਔਰ ਮੇਰੇ ਖਿਆਲ ਅੱਜ ਕੱਲ੍ਹ ਇੱਕ ਟੈਟੂ ਵਾਲੀ ਦੁਕਾਨ ਵੀ ਸ਼ੁਰੂ ਹੋ ਗਈ ਹੈ। ਇੱਕ ਪਿੰਡ ਦੀ ਮੈਂ ਉਦਾਹਰਨ ਦਿੰਦਾ, ਇਸ ਤੋਂ ਇਲਾਵਾ ਹੋਰ ਛੇ ਪਿੰਡ ਨੇੜੇ ਨੇੜੇ ਨੇ ਜਿੱਥੋਂ ਬੱਚੇ ਪੜ੍ਹਦੇ ਨੇ ਆਪਣੇ ਕੋਲ। ਇਹਦਾ ਮਤਲਬ ਹਰ ਪਿੰਡ 'ਚ ਇਹ ਰੁਝਾਨ ਹੋਊਗਾ। ਇਹ ਤੇ ਛੋਟਾ ਪਿੰਡ ਹੈ, ਪੰਡੋਰੀ ਰਣ ਸਿੰਘ ਇਸ ਤੋਂ ਵੀ ਵੱਡਾ ਪਿੰਡ ਹੈ। ਇਹ ਬੇਟਾ ਬਾਹਰੋਂ ਆਏ ਕਿਤੋਂ? ਜਿਸ ਸੌਦੇ ਦਾ ਵਣਜਾਰਾ ਹੀ ਹੈ ਨਹੀਂ ਜਾਂ ਖਰੀਦਦਾਰ ਹੀ ਨਹੀਂ ਹੈਗਾ, ਉਹ ਸੌਦੇ ਦਾ ਤੇ ਮੁੱਲ ਹੀ ਕੋਈ ਨਹੀਂ, ਉਹ ਸੌਦਾ ਆਉਣਾ ਹੀ ਕਿਤੇ ਨਹੀਂ। ਇਹ ਸੱਚ ਹੈ ਕਿ ਇਹਨਾਂ ਸੌਦਿਆਂ ਦਾ ਅਸੀਂ ਖਰੀਦਦਾਰ ਵੀ ਆ, ਵਣਜਾਰੇ ਵੀ ਆ, ਚਾਹੁੰਦੇ ਵੀ ਆ, ਤਾਂ ਹੀ ਇਹ ਲੋਕ ਇੱਥੇ ਆ ਰਹੇ ਨੇ, ਦੁਕਾਨਾਂ ਪਾ ਰਹੇ ਨੇ ਔਰ ਸ਼ਹਿਰਾਂ ਨਾਲੋਂ ਜ਼ਿਆਦਾ ਪਿੰਡਾਂ 'ਚ ਰੁਝਾਨ ਸ਼ੁਰੂ ਹੋ ਗਿਆ। ਇਹ ਬੜੇ ਅਫਸੋਸ ਦੀ ਗੱਲ ਆ। ਕੋਈ ਵੀ ਪਿੰਡ ਦੇ ਸਿਰਮੌਰ ਵੀਰ ਜਿਹੜੇ ਹੈਗੇ ਆ ਜਾਂ ਜਿਹੜੀਆਂ ਹਸਤੀਆਂ ਨੇ, ਉਹ ਇਹਨਾਂ ਚੀਜ਼ਾਂ ਲਈ ਅੱਜ ਬਿਲਕੁਲ ਵੀ ਸੁਚੇਤ ਹੀ ਨਹੀਂ ਹੈਗੇ ਕਿ ਸਾਨੂੰ ਇਹ ਕੰਮ ਬੰਦ ਕਰਾਉਣੇ ਚਾਹੀਦੇ ਆ, ਸਾਡੇ ਬੱਚਿਆਂ ਦੇ ਨੁਕਸਾਨ ਹਿੱਤ ਆ। ਔਰ ਮੇਰਾ ਖਿਆਲ ਅੱਠਵੀਂ, ਦਸਵੀਂ, ਬਾਰ੍ਹਵੀਂ ਚ ਪੜ੍ਹਦੇ ਹੋਏ ਬੱਚੇ ਇੱਕ ਦਿਨ ਵੀ ਦੁਕਾਨ ਤੇ ਜਾਵੇ ਤੇ ਘੱਟੋ ਘੱਟ ਸੌ ਤੋਂ ਦੋ ਸੌ ਰੁਪਏ ਦਾ ਖਰਚਾ ਹੈ। ਔਰ ਜੇ ਇਹਨਾਂ ਚੀਜ਼ਾਂ ਲਈ ਜਾਂਦੇ ਤਾਂ ਪੇਰੈਂਟਸ ਤੇ ਹੀ ਹੈ ਸਾਰਾ ਕੁਝ। ਪਰ ਕਰ ਕੀ ਰਹੇ ਅਸੀਂ? ਕਿਹੜੀ ਪਰਸਨੈਲਿਟੀ ਦੀ ਗੱਲ ਕਰਦੇ ਹਾਂ ਅਸੀਂ? ਇਸ ਪਰਸਨੈਲਿਟੀ ਤੇ ਜਿਹੜੀਆਂ ਮੂਰਤਾਂ ਲਾ ਕੇ ਇਹਨੂੰ, ਇਹਦੇ ਇਸ ਵਿਅਕਤੀਤਵ ਨੂੰ ਉਭਾਰ ਲਵਾਂਗੇ ਆਪਾਂ? ਕਦੇ ਵੀ ਨਹੀਂ। ਜੇ ਉਭਾਰਨਾ ਹੈ ਤੇ ਜਿਵੇਂ ਵੀਰ ਜੀ ਬੜੇ ਸਤਿਕਾਰ ਨਾਲ, ਜਿਵੇਂ ਤੁਹਾਨੂੰ ਆਪਣੇ ਵਿਚਾਰਾਂ ਤੋਂ, ਆਪਣੀ ਜ਼ਿੰਦਗੀ ਦੀਆਂ ਉਦਾਹਰਨਾਂ ਤੋਂ, ਆਪਣੇ ਜੀਵਨ ਦੀਆਂ ਜਿੰਨੀਆਂ ਕਿ ਉਹਨਾਂ ਨੇ ਜੋ ਕੁਝ ਵੀ ਕਿਤੋਂ ਸਿੱਖਿਆ ਆ ਕੇ, ਵੇਖੋ ਤੁਸੀਂ ਕਿੱਥੇ ਕੁ ਬੈਠੇ ਹੋ, ਜਰਾ ਸੋਚੋ ਕਦੇ, ਜਿੱਥੇ ਤੁਹਾਨੂੰ ਸਿਖਾਉਣ ਲਈ ਆਉਂਦੇ ਆ। ਕਦੀ ਤੁਹਾਡੇ ਕੋਲੇ ਕਿਸੇ ਨੇ ਪੈਸਾ ਮੰਗਿਆ? ਕਦੀ ਸਕੂਲ ਨੇ ਅੱਜ ਤੱਕ ਤੁਹਾਡੇ ਕੋਲੇ ਕਦੇ ਕੁਝ ਮੰਗਿਆ ਵੀ ਤੁਸੀਂ ਗੁਰਬਾਣੀ ਸਿੱਖਣੀ ਆ, ਤੁਸੀਂ ਵਾਜੇ ਆ, ਤਬਲੇ ਆ, ਕੋਈ ਕੀਰਤਨ ਸਿੱਖਣ ਵਾਸਤੇ? ਕਿਉਂ ਚਾਹੁੰਦਾ ਹੈ ਸਕੂਲ? ਔਰ ਕਦੀ ਇਹ ਵੀ ਸੋਚ ਕੇ ਵੇਖੋ, ਜਿਹੜੇ ਤੁਹਾਡੇ ਆਪਣੇ ਪੜ੍ਹ ਕੇ ਬੱਚੇ ਗਏ ਨੇ। ਕੱਲ ਮੇਰੀ ਫੇਰ ਜਸ਼ਨ ਜੋਤ ਗੱਲ ਜੋਤ ਦੀਦੀ ਨਾਲ ਗੱਲ ਹੋ ਰਹੀ ਸੀ, ਤਾਂ ਵੀਰ ਜੀ ਸਾਡੀ ਬੇਟੀ ਪੜ੍ਹ ਕੇ ਆਸਟ੍ਰੇਲੀਆ 'ਚ ਆਪਣੀ ਕੰਪਨੀ ਦੀ ਬ੍ਰਾਂਡ ਐਂਬੈਸਡਰ ਬਣ ਗਈ ਹੈ।
ਬੋਲੇ ਸੋ ਨਿਹਾਲ।
ਉਹ ਕਹਿੰਦੀ ਮੇਰੀ ਕੰਪਨੀ ਠੀਕ ਮੈਨੂੰ ਜਿਹੜਾ ਪਹਿਰਾਵਾ ਦਿੰਦੀ ਹੈ ਪਾਉਣ ਵਾਸਤੇ, ਉਹ ਤੇ ਮੇਰੀ ਮਜਬੂਰੀ ਹੈ, ਮੇਰਾ ਪ੍ਰੋਫੈਸ਼ਨ ਹੈ, ਮੈਂ ਪਾਉਣਾ ਹੈ, ਪਰ ਅੱਗੋਂ ਪਿੱਛੋਂ ਜੇ ਮੈਂ ਸੂਟ ਪਾ ਕੇ ਜਾਂਦੀ ਹਾਂ, ਰੂਟੀਨ 'ਚ ਜਾਂਦੀ ਹਾਂ, ਤੇ ਮੇਰੀਆਂ ਇੰਡੀਅਨ ਜਿਹੜੀਆਂ ਫਰੈਂਡਸ ਨੇ ਉਹ ਕਹਿੰਦੀਆਂ ਨੇ ਉਹ ਆਏ, ਔਰ ਮੇਰੀਆਂ ਇੰਡੀਅਨ ਫਰੈਂਡਸ ਜਿਹੜੀਆਂ ਪੈਗ ਲੈ ਕੇ ਪੁੱਛਦੀਆਂ ਨੇ ਕਿ ਕੀ ਗੱਲ, ਤੂੰ ਨਹੀਂ ਕਦੇ ਚੱਖਿਆ ਸਵਾਦ, ਤੂੰ ਤੇ ਇਸ ਸੁਸਾਇਟੀ ਦੇ ਵਿੱਚ ਟਿਕਦੀ ਕਿਤੇ ਨਹੀਂ, ਤੂੰ ਮਾਡਰਨ ਨਹੀਂ ਬਣਨਾ ਚਾਹੁੰਦੀ, ਜੇ ਉਹ ਕਾਫੀ ਗੱਲਾਂ ਸੀ ਇਦਾਂ ਦੀਆਂ ਜਿਹੜੀਆਂ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ। ਪਰ ਜਦੋਂ ਕਹਿੰਦੀ ਮੈਂ ਚਾਈਨੀਜ਼ ਪੀਪਲ ਜਾਂ ਜਿਹੜੇ ਅਦਰ ਕੋਈ ਕਮਿਊਨਿਟੀ ਉੱਥੇ ਪੀਪਲ, ਉਹਨਾਂ ਨਾਲ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ ਨਾ, ਕਿ ਉਹ ਲੋਕੀ ਆਪਣੀ ਜਿਹੜੀ ਉਹਨਾਂ ਦੀ ਸਭਿਅਤਾ ਹੈ ਨਾ, ਉਹਦੇ ਤੇ ਸ਼ਰਮ ਮਹਿਸੂਸ ਕਰਦੇ ਕਿ ਉਹਨਾਂ ਦੀ ਸੱਭਿਅਤਾ 'ਚ ਇਦਾਂ ਦਾ ਪਹਿਰਾਵਾ ਹੀ ਨਹੀਂ, ਉਹਨਾਂ ਦੀ ਸੱਭਿਅਤਾ 'ਚ ਇਦਾਂ ਦੀ ਖੁਰਾਕ ਹੀ ਨਹੀਂ ਜਿਹੜੀ ਸਾਡੀ ਖੁਰਾਕ ਆ, ਔਰ ਉਹਨਾਂ ਦੀ ਸੱਭਿਅਤਾ 'ਚ ਇਹ ਕੁਛ ਸਿਖਾਇਆ ਹੀ ਨਹੀਂ ਜਿਹੜਾ ਸਾਡੀ ਸੱਭਿਅਤਾ 'ਚ ਅਣਜਾਣੇ 'ਚ ਹੀ ਸਾਡੀ ਮਾਂ ਜਿਹੜੀ ਆ ਉਹ ਸਾਨੂੰ ਦੁੱਧ ਚੁੰਘਾਉਂਦੀ ਹੋਈ ਆਪਣੀਆਂ ਲੋਰੀਆਂ ਨਾਲ ਸਿੱਖਿਆ ਦੇਣ ਦਾ ਯਤਨ ਕਰਦੀ ਹੈ। ਮੈਂ ਉਹਨੂੰ ਫਿਰ ਇੱਕੋ ਗੱਲ ਸਪਸ਼ਟ ਕੀਤੀ, ਮੈਂ ਜੋ ਮੈਨੂੰ ਮੇਰੀ ਜਿੰਨੀ ਕੁ ਸਮਝ ਆ, ਮੈਂ ਵੀਰ ਜੀ ਜਿੰਨੀ ਲਿਆਕਤ ਤਾਂ ਨਹੀਂ ਰੱਖਦਾ, ਕਿਉਂਕਿ ਉਹ ਜਿੰਨੇ ਬਾਣੀ ਦੇ ਨੇੜੇ ਆ, ਜਿੰਨਾ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਸਿੱਖਿਆ, ਅਸੀਂ ਤਾਂ ਉਹਨਾਂ ਦੇ ਪੰਸਕ ਨਹੀਂ ਆ। ਪਰ ਮੈਂ ਇੱਕੋ ਸ਼ਬਦ ਉਹਨੂੰ ਦੱਸਿਆ, ਮੈਂ ਕਿਹਾ ਬੇਟਾ ਕਦਰ ਉਹਨੂੰ ਹੁੰਦੀ ਹੈ ਜਿਹਦੇ ਕੋਲੇ ਜਿਹੜੀ ਚੀਜ਼ ਨਹੀਂ ਹੁੰਦੀ। ਸਾਡੇ ਕੋਲੇ ਘਰ 'ਚ ਮਾਂ ਵੀ ਆ, ਪਿਓ ਵੀ ਹੈ, ਗੁਰੂ ਸਾਹਿਬ ਦੀ ਤੇ ਕੋਈ ਕਹਿ ਹੀ ਨਹੀਂ ਸਕਦਾ ਵੀ ਸਾਡੇ ਨੇੜੇ ਨਹੀਂ ਹੈ, ਹਰ ਥਾਂ ਹੈ। ਪਰਿਵਾਰ ਤੋਂ ਲੈ ਕੇ ਘਰ ਦੇ ਨੇੜੇ ਗੁਰਦੁਆਰਿਆਂ ਤੱਕ ਹਰ ਥਾਂ ਬਾਣੀ ਸਵੇਰੇ ਉੱਠਦਿਆਂ ਕੰਨਾਂ 'ਚ ਪੈਂਦੀ ਹੈ। ਅੱਛੇ ਜੀਵਨ ਜਾਚ ਦੀ ਸਾਨੂੰ ਸਵੇਰ ਤੋਂ ਸਿੱਖਿਆ ਮਿਲਦੀ ਹੈ। ਫਿਰ ਸਕੂਲ ਵੀ ਸਾਡਾ ਉਦਮ ਕਰਦਾ ਹੈ, ਜ਼ੋਰ ਲਾਉਂਦਾ ਹੈ ਕਿ ਸਾਨੂੰ ਚੰਗੇ ਨਾਗਰਿਕ ਬਣਾਉਣ ਦਾ। ਪਰ ਅਫਸੋਸ ਇਹ ਹੈ ਕਿ ਸਾਡੇ ਕੋਲੇ ਸਾਰਾ ਕੁਝ ਹੈਗਾ ਆ, ਤਾਂ ਸਾਡੇ ਕੋਲੇ ਕਦਰ ਨਹੀਂ। ਕਦਰ ਉਹਨਾਂ ਲੋਕਾਂ ਨੂੰ ਆ ਜਿਨ੍ਹਾਂ ਲੋਕਾਂ ਕੋਲੇ ਇਹ ਕੁਝ ਨਹੀਂ ਹੈਗਾ। ਜਿਹੜੀ ਸੱਭਿਅਤਾ 'ਚ ਜਾ ਕੇ, ਜਿਹਨਾਂ ਦੇਸ਼ਾਂ 'ਚ ਜਾ ਕੇ ਅਸੀਂ ਕੰਮ ਕਰਦੇ ਆ ਨਾ, ਜੇ ਉਹਨਾਂ 'ਚ ਇੰਨੀ ਕੁ ਲਿਆਕਤ ਹੋਵੇ ਤਾਂ ਅਸੀਂ ਉੱਥੇ ਜਾ ਹੀ ਨਾ ਸਕੀਏ। ਸ਼ਾਇਦ ਸਾਡੀ ਇੱਕ ਪਰਸੈਂਟ ਵੀ ਰਿਸਪੈਕਟ ਨਾ ਹੋਵੇ ਉੱਥੇ, ਇੱਕ ਪਰਸੈਂਟ ਵੀ। ਸਾਡੀ ਰਿਸਪੈਕਟ ਇਸ ਲਈ ਹੁੰਦੀ ਹੈ ਕਿ ਸਾਡੇ 'ਚ ਬਹੁਤ ਹੁਨਰ ਆ, ਸਾਡੇ 'ਚ ਬਹੁਤ ਜੋਸ਼ ਆ, ਸਾਡੇ 'ਚ ਬਹੁਤ ਐਨਰਜੀ ਆ। ਅਸੀਂ ਊਰਜਾਵਾਨ ਹੋ ਕੇ ਹੋਸ਼ ਨਾਲ ਕੰਮ ਕਰਦੇ ਆ ਔਰ ਮਨ ਲਾ ਕੇ ਕੰਮ ਕਰਦੇ ਆ। ਇਸੇ ਕਰਕੇ ਕਿਉਂ? ਕਿਉਂਕਿ ਬਖਸ਼ਿਸ਼ਾਂ ਸਾਡੇ ਤੇ ਕੁਦਰਤੀ ਸਾਡੇ ਗੁਰੂ ਸਾਹਿਬਾਨ ਵੱਲੋਂ ਹੈਗੀਆਂ, ਸਾਡੇ ਖੂਨ 'ਚ ਨੇ। ਪਰ ਜਿੱਦਾਂ ਦੀ ਸਥਿਤੀ ਅੱਗੇ ਅੱਗੇ ਹੋਈ ਜਾ ਰਹੀ ਹੈ ਨਾ, ਇਹ ਬਹੁਤ ਬੁਰੀ ਹੋਈ ਜਾ ਰਹੀ ਹੈ, ਕਿਉਂਕਿ ਅਸੀਂ ਜਿਹੜੀ ਤਹਿਜ਼ੀਬ ਅਪਣਾ ਰਹੇ ਹਾਂ ਨਾ ਹੁਣ ਸਮੇਂ ਨਾਲ, ਜਿਹੜੀ ਉਸ ਮਾਡਰਨਾਈਜੇਸ਼ਨ ਦੇ ਨਾਂ ਹੇਠ ਅਪਣਾ ਰਹੇ ਹਾਂ, ਆਪਣੇ ਖਾਣੇ ਨੂੰ, ਆਪਣੀ ਸਹੀ ਖੁਰਾਕ ਨੂੰ ਭੁੱਲ ਕੇ, ਆਪਣੀ ਤਹਿਜ਼ੀਬ, ਆਪਣੇ ਸ਼ਿਸ਼ਟਾਚਾਰ, ਆਪਣੇ ਵਿਵਹਾਰ ਨੂੰ ਭੁੱਲ ਕੇ, ਆਪਣੀਆਂ ਤਹਿਜ਼ੀਬਾਂ, ਰਹੁ ਰੀਤਾਂ ਨੂੰ, ਆਪਣੇ ਜਿੰਨੇ ਵੀ ਟ੍ਰੈਡੀਸ਼ਨ ਸੀਗੇ, ਜਿੰਨੇ ਵੱਡ ਵਡੇਰਿਆਂ ਦੇ ਐਨਸੈਸਟਰ ਦੇ ਸੀਗੇ ਸਾਡੇ ਵਿਚਾਰ, ਉਹਨਾਂ ਨੂੰ ਭੁੱਲ ਕੇ ਜਿਹੜਾ ਅਸੀਂ ਉਹਨਾਂ ਲੋਕਾਂ ਨੂੰ ਅਪਣਾ ਰਹੇ ਹਾਂ ਨਾ, ਸੱਚ ਜਾਣਿਓ ਸਾਡਾ ਵੀ ਕੁਝ ਨਹੀਂ ਰਹਿਣਾ। ਜੋ ਕੁਝ ਸਾਡੇ ਕੋਲੇ ਹੈਗਾ ਉਹ ਵੀ ਜ਼ੀਰੋ ਹੋ ਜਾਣਾ। ਮੈਂ ਹਜ਼ਾਰਾਂ ਵਾਰੀ ਉਦਾਹਰਨਾਂ ਦਿੱਤੀਆਂ ਏ ਕਿ ਉਹ ਧਰਤੀਆਂ ਤੇ ਬੈਠੇ ਹੋ ਜਿਹੜੀਆਂ ਧਰਤੀਆਂ ਦੇ ਹਾਲਾਤ ਕੈਨੇਡਾ ਦੇ ਜਿਹੜੇ ਠੰਡੇ ਮਾਰੂਥਲ ਕਹਿੰਦੇ ਕੈਨੇਡਾ ਨੂੰ ਅਸੀਂ, ਉਸ ਤੋਂ ਵੀ ਬੁਰੇ ਸੀਗੇ। ਖੂਹਾਂ ਵਰਗੀਆਂ ਜ਼ਮੀਨਾਂ ਸੀ ਇੱਥੇ। ਸਾਡੇ ਵੱਡ ਵਡੇਰਿਆਂ ਨੇ ਜੇਸੀਬੀ ਮਸ਼ੀਨਾਂ ਨਹੀਂ ਸੀ ਹੁੰਦੀਆਂ, ਟਰੈਕਟਰ ਨਹੀਂ ਸੀ ਹੁੰਦੇ, ਆਪਣੇ ਪੱਟਾਂ ਦੇ ਜ਼ੋਰ ਨਾਲ, ਆਪਣੇ ਡੋਲਿਆਂ ਦੇ ਜ਼ੋਰ ਨਾਲ, ਕਹੀਆਂ ਨਾਲ ਵਾਹ ਵਾਹ ਕੇ ਇਹਨਾਂ ਨੂੰ ਪੂਰਿਆ ਕੀਤਾ ਸੀ। ਅਫਸੋਸ ਹੈ ਵੀ ਅੱਜ ਉਹਨਾਂ ਦੇ ਪੁੱਤਰ ਜਿਹੜੇ ਹੈਗੇ ਆ ਉਹ ਟਰੈਕਟਰ ਵੀ ਨਹੀਂ ਚਲਾ ਕੇ ਉਸ ਪੈਲੀ ਨੂੰ ਵਾਹ ਸਕਦੇ ਜਿਹੜੀ ਪੈਲੀ ਨੂੰ ਟੋਇਆਂ ਨੂੰ, ਟਿੱਬਿਆਂ ਨੂੰ ਸਵਾਰ ਕੇ ਉਹਨਾਂ ਨੇ ਬਣਾਇਆ, ਡੰਗਰਾਂ ਨਾਲ ਘੋਲ ਘੋਲ ਕੇ ਬਣਾਇਆ, ਆਪਣੇ ਆਪ ਨੂੰ ਘੋਲ ਘੋਲ ਕੇ ਬਣਾਇਆ। ਅਸੀਂ ਗੱਲਾਂ ਕਰਦੇ ਉਹਨਾਂ ਨੇ ਪਿਓ ਦਾਦਿਆਂ, ਦਾਦਿਆਂ ਪੜਦਾਦਿਆਂ ਦੀਆਂ, ਵੱਡ ਵਡੇਰਿਆਂ ਦੀਆਂ, ਜਦੋਂ ਗੱਲਾਂ ਕਰਦੇ ਵੀ ਉਹ ਮਣ ਮਣ ਪੱਕਾ ਕੜਾਹ ਖਾ ਜਾਂਦੇ ਸੀ, ਉਹ ਕੁਇੰਟਲਾਂ ਨਾਲ ਖੁਰਾਕ ਖਾ ਜਾਂਦੇ ਸੀ। ਬੇਟਾ, ਤਾਂ ਹੀ ਖਾਂਦੇ ਸੀ, ਸਰੀਰ ਨੂੰ ਵਾਹੁੰਦੇ ਸੀ, ਸਰੀਰ ਨੂੰ ਕਮਾਉਂਦੇ ਸੀ। ਪਰ ਅਫਸੋਸ ਜੇ ਅੱਜ ਅਸੀਂ ਸਵੇਰੇ ਸਵੇਰੇ ਸਕੂਲ ਆਉਣ ਲੱਗੇ ਪ੍ਰੋਪਰ ਬ੍ਰੇਕਫਾਸਟ ਨਹੀਂ ਪ੍ਰੋਪਰ ਕਰਕੇ ਆਉਂਦੇ ਔਰ ਆਸ ਕਰਦੇ ਆ ਕਿ ਅਸੀਂ ਬੜੇ ਪਹਿਲਵਾਨ, ਬੜੇ ਉਦਮੀ ਬਣ ਜਾਈਏ। ਫਿਲਮਾਂ 'ਚ ਵੇਹਨੇ ਆ, ਟੀਵੀ ਤੇ ਵੇਹਨੇ ਆ, ਗਾਣਿਆਂ 'ਚ ਵੇਹਨੇ ਆ, ਵੱਡੇ ਵੱਡੇ ਡੋਲਿਆਂ ਵਾਲੇ, ਤੇ ਵੇਹਨੇ ਆ ਨਾਲ ਮੂੰਹ ਚੁੱਕ ਕੇ ਵੀ ਉਹ ਕਿਹੜੇ ਪਦਾਰਥ ਖਾਂਦੇ ਆ। ਜਿਹੜੀਆਂ ਚੀਜ਼ਾਂ ਉਹ ਖਾਂਦੇ ਆ, ਉਹ ਤਾਂ ਦੱਸਦੇ ਹੀ ਨਹੀਂ। ਜਿਹੜੀਆਂ ਚੀਜ਼ਾਂ ਦੀ ਐਡ ਕਰਦੇ, ਅਸੀਂ ਉਹਨਾਂ ਚੀਜ਼ਾਂ ਵੱਲ ਨੂੰ ਤੁਰਦੇ ਆ। ਉਹ ਵੱਡੇ ਵੱਡੇ ਮਰਤਬਾਨ ਜਿਹੜੇ ਅਸੀਂ ਪ੍ਰੋਟੀਨ ਦੇ ਨਾਂ ਹੇਠ ਜਿਹੜੀਆਂ ਚੀਜ਼ਾਂ ਅਸੀਂ ਅਪਣਾਉਣ ਲੱਗ ਪਏ ਆ, ਉਹ ਸਾਡੀ ਖੁਰਾਕ ਨਹੀਂ, ਉਹ ਸਾਡੇ ਲਈ ਜ਼ਹਿਰ ਆ। ਨਹੀਂ ਤੇ ਬੜੀਆਂ ਸਾਰੀਆਂ ਫਿਲਮਾਂ ਨੇ, ਬਹੁਤ ਸਾਰੀਆਂ, ਮੈਂ ਪਿੱਛੇ ਵੀ ਜ਼ਿਕਰ ਕੀਤਾ ਸੀ, ਇਸ ਵੇਲੇ ਮੈਨੂੰ ਤੁਰੰਤ ਤੇ ਕੋਈ ਨਾਂ ਨਹੀਂ ਯਾਦ।